ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu Dhillon farm ਦੇ ਵਿੱਚ। ਕਿਸਾਨ ਦੋਸਤੋ, ਅੱਜ ਪਹੁੰਚੇ ਆਪਾਂ ਪਿੰਡ ਸਿਰਗੇ ਵਾਲਾ ਤੇ ਜ਼ਿਲ੍ਹਾ ਬਠਿੰਡਾ, ਤੇ ਤੁਸੀਂ ਦੇਖ ਸਕਦੇ ਹੋ ਗਿੱਲ ਨਰਸਰੀ ਫਾਰਮ ਤੇ। ਤੇ ਇੱਥੋਂ ਕਿਸਾਨ ਦੋਸਤੋ ਆਪਾਂ ਅੱਜ ਗੰਢਿਆਂ ਦੀ ਫੱਕ ਲੈਣ ਗਏ ਸੀਗੇ ਤੇ ਤੁਹਾਨੂੰ ਗੰਢਿਆਂ ਦੀ ਫੱਕ ਵੀ ਦਿਖਾਵਾਂਗੇ। ਤੇ ਜਿਹੜੇ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਬੀਜ ਦੀ ਜਾਂ ਫੱਕ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਦੇਖੋ ਤੁਸੀਂ ਗੰਢਿਆਂ ਦੀ ਫੱਕ, ਤੇ ਜਿਹੜੇ ਇਹ ਹੁਣ ਆਪਾਂ ਪਕਾਵੇਂ ਗੰਢੇ ਲਾਉਣੇ ਆ, ਬਿਲਕੁਲ ਸਹੀ ਸਮਾਂ ਚੱਲੀ ਜਾਂਦਾ। ਤੇ ਆਪਾਂ ਜਿਹੜੇ ਗੰਢੇ ਲਾਉਣੇ ਹੁੰਦੇ ਆ ਨਾਸਕ ਦੇ, ਹਰਿੱਕੇ ਵਾਰ ਇਹ ਗੰਢੇ ਆਪਾਂ ਲਾਉਣੇ ਆ। ਤੇ ਪਕਾਵੇਂ ਗੰਢਿਆਂ ਦਾ ਆਪਣਾ ਜਿਹੜਾ ਹਜੇ ਤੱਕ ਸਮਾਂ ਹੈਗਾ 20 ਫਰਵਰੀ ਤੱਕ ਸਮਾਂ ਸਹੀ ਹੈਗਾ, ਤੇ ਬਾਅਦ ਦੇ ਵਿੱਚ ਜਿਹੜੇ ਗੰਢਿਆਂ ਦਾ ਸਮਾਂ ਉਹ ਲੰਘ ਜਾਂਦਾ। ਜੇ ਪਕਾਵੇਂ ਗੰਢੇ ਤੁਸੀਂ ਰੱਖਣੇ ਆ ਤਾਂ 20 ਫਰਵਰੀ ਤੱਕ ਫੱਕ ਲੈ ਕੇ ਲਾ ਸਕਦੇ ਹੋ। ਤੇ ਇਹ ਨਾਸਕ ਦੇ ਗੰਢੇ ਜਿਹੜੇ ਨਿਸਰਦੇ ਵੀ ਨਹੀਂ ਹੈਗੇ ਛੇਤੀ। ਤੇ ਇਹ ਤੁਸੀਂ ਦੇਖ ਸਕਦੇ ਹੋ ਬੇਲਾਂ, ਕੱਦੂ ਦੀਆਂ ਬੇਲਾਂ, ਤੋਰੀਆਂ ਦੀਆਂ ਬੇਲਾਂ, ਹਰੇਕ ਤਰ੍ਹਾਂ ਦੀਆਂ ਇਹ ਬੇਲਾਂ ਮਿਲ ਜਾਂਦੀਆਂ ਇੱਥੋਂ। ਜਿਹੜੇ ਵੀ ਭਰਾ ਨੇ ਕਿਸੇ ਨੇ ਬੇਲਾਂ ਵੀ ਲੈਣੀਆਂ ਹੋਣ, ਤੁਸੀਂ ਸਿਰਗੇ ਵਾਲੇ ਪਿੰਡ ਗਿੱਲ ਨਰਸਰੀ ਤੇ ਪਹੁੰਚ ਕੇ ਤੇ ਲੈ ਸਕਦੇ ਹੋ। ਸੁਖਾਨੰਦ ਰੋਡ ਤੇ ਇਹ ਨਰਸਰੀ ਹੈਗੀ ਆ। ਤੇ ਆਪਾਂ ਅੱਜ ਬੇਲਾਂ ਵੀ ਲੈਤੀਆਂ, ਕੁਝ ਮਿਰਚਾਂ ਦੇ ਪੌਦੇ ਵੀ ਲੈਤੇ ਇੱਥੋਂ। ਦੇਖ ਸਕਦੇ ਹੋ ਤੁਸੀਂ, ਬਹੁਤ ਏਰੀਏ ਦੇ ਵਿੱਚ ਇਹਨਾਂ ਦੀ ਨਰਸਰੀ ਬਣੀ ਹੋਈ ਆ। ਹਰੇਕ ਤਰ੍ਹਾਂ ਦੀ ਸਬਜ਼ੀ ਉਗਾਉਂਦੇ ਆ, ਬੀਜ ਵੀ ਇਹਨਾਂ ਦਾ ਦਫ਼ਤਰ ਵੀ ਹੈਗਾ, ਹਰੇਕ ਤਰ੍ਹਾਂ ਦੇ ਸਬਜ਼ੀਆਂ ਦੇ ਬੀਜ ਵੀ ਮਿਲ ਜਾਂਦੇ ਆ ਇੱਥੋਂ। ਕਿਸੇ ਵੀ ਤਰ੍ਹਾਂ ਦੇ ਕੱਦੂਆਂ ਦੇ ਬੀਜ ਲੈਣੇ ਆ ਤੁਸੀਂ, ਤੋਰੀਆਂ ਦੇ ਲੈਣੇ ਆ, ਕਰੇਲਿਆਂ ਦੇ ਲੈਣੇ ਆ ਤੇ ਖੀਰਿਆਂ ਦੇ, ਹਰੇਕ ਤਰ੍ਹਾਂ ਦੇ ਜਿੰਨੇ ਵੀ ਕਿਸਮਾਂ ਦੀਆਂ ਵੈਰਾਈਟੀਆਂ ਆਪਣੀਆਂ ਸਬਜ਼ੀਆਂ ਆਉਂਦੀਆਂ ਤੇ ਹਰੇਕ ਤਰ੍ਹਾਂ ਦੇ ਬੀਜ ਮਿਲ ਜਾਂਦੇ ਆ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।